ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਥਾਂਦੇ ਵਾਲਾ, ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹੈ, ਨੇੜੇ ਹੀ ਰਹਿ ਜਾਂਦਾ ਦੋਸਤੋ ਮੁਕਤਸਰ ਸ਼ਹਿਰ ਦੇ ਸੱਤ ਕਿਲੋਮੀਟਰ ਸਾਈਡ ਤੇ ਅੱਠਵਾਂ ਪਿੰਡ ਕੋਟਕਪੂਰਾ ਸਾਈਡ ਨੂੰ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਹੈ, ਇਹਦੇ ਕੋਲ ਰੂਟੀਨ 'ਚ ਕਾਫੀ ਵੀਡੀਓ ਬਣਾਈਆਂ। ਅੱਜ ਫੇਰ ਛੇ ਗਾਵਾਂ ਇਸ ਸਾਈਡ ਤੇ ਜਿਹੜੀਆਂ ਤੁਸੀਂ ਗੱਭਣ ਸੂਣ ਦੇ ਨੇੜ ਉਹ ਦੇਖ ਰਹੇ ਹੋ, ਇੱਕ ਤੋਕੜ ਗੱਭਣ ਗਾਂ ਵੀ ਹੈ। ਨਾਲ ਇਸ ਬਾਈ ਦਾ ਆਪਦਾ ਖੁਦ ਦਾ ਇੱਕ ਫਾਰਮ ਵੀ ਹੈ, ਉਹ ਪਹਿਲਾਂ ਵੀ ਵੀਡੀਓ 'ਚ ਦਿਖਾਇਆ ਸੀ। ਨਵਾਂ ਸ਼ੈੱਡ ਬਾਈ ਨੇ ਤਿਆਰ ਕੀਤਾ, ਕਾਫੀ ਸਾਰੀਆਂ ਗਾਵਾਂ ਇਧਰ ਪੱਕੀਆਂ ਦੁੱਧ ਤੇ ਲਾਈਆਂ ਹੋਈਆਂ। ਸੋ ਇਹ ਇਹਨਾਂ ਦਾ ਫਾਰਮ ਵੀ ਹੈ। ਸੋ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਇਹਨਾਂ ਛੇ ਗਾਵਾਂ ਬਾਰੇ ਕਰਾਂਗੇ, ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਪਸ਼ੂ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਕਰਨ ਦਾ ਹੱਕ ਹੈ, ਉਹ ਤੁਸੀਂ ਕਰਕੇ ਖਰੀਦ ਸਕਦੇ ਹੋ। ਆਓ ਵਾਈਟ ਵੈੜ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਕੁਲਦੀਪ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੁਲਦੀਪ, ਵਿਕਰੀ ਵਾਲੇ ਨਾਗ ਅੱਜ ਸੱਤ ਆਪਣੇ ਕੋਲ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਵਾਈਟ ਵੈੜ ਆ ਬਾਈ, ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂੰਦੀ ਹੈ ਬਾਈ।
ਕਿੰਨਾ ਚਿਰ ਲੈ ਜੂਗੀ ਹਜੇ?
ਇਹ ਲੈ ਜੂਗੀ ਮੇਰੇ ਹਿਸਾਬ ਚ ਅੱਠ ਦਸ ਦਿਨ ਲੈ ਜੂਗੀ ਬਾਈ।
ਠੀਕ ਹੈ, ਕੀ ਰੇਟ ਕੀ ਰਹਿਣਾ ਬਾਈ?
ਰੇਟ ਦਾ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਜੀ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ।
ਠੀਕ ਹੈ, ਖੋਲੀ ਬਾਈ। ਦੋਸਤੋ ਰੇਟ ਇੱਕ ਲੱਖ ਤੇ ਵੀਹ ਹਜ਼ਾਰ, ਸੂਆ ਦੂਜਾ, ਹਜੇ ਦਿਨ ਲੈਂਦੀ ਆ ਅੱਠ ਤੋਂ ਦਸ ਦਿਨ। ਕੱਦ ਕਾਠ ਸੋਹਣਾ ਵੈੜ ਦਾ, ਬਾਕੀ ਰੰਗ ਹੁਣ ਆਪਾਂ ਬੈਕ ਸਾਈਡ ਤੋਂ ਦੇਖ ਰਹੇ ਹਾਂ ਸੋਹਣੀ ਦਿਸਦੀ ਹੈ, ਜਦੋਂ ਇੱਧਰ ਨੂੰ ਵਾਪਸ ਮੁੜੂਗੀ ਤਾਂ ਤੁਸੀਂ ਇਹਦਾ ਚਿਹਰਾ ਵੀ ਦੇਖ ਲਓਗੇ। ਸੋ ਸੋਹਣੀ ਵੈੜ, ਇੱਕ ਲੱਖ ਤੇ ਵੀਹ ਹਜ਼ਾਰ ਰੇਟ, ਵਾਈਟ ਰੰਗ ਦੀ ਜਿਹਨੂੰ ਗਾਂ ਪਸੰਦ ਹੈ, ਚੰਗੇ ਢਾਂਚੇ ਦੀ ਹੈ ਤੇ ਬਰੀਕ ਚਮੜੀ ਦੀ ਹੈ। ਕੱਦ ਕਾਠ ਕਾਫੀ ਹੈ ਦੋਸਤੋ ਇਹਦਾ। ਇਹਦਾ ਰੇਟ ਇੱਕ ਲੱਖ ਤੇ ਵੀਹ ਹਜ਼ਾਰ ਆ, ਹਜੇ ਕੱਚੀ ਹੈ, ਤਿਆਰ ਹੋਣ 'ਚ ਟਾਈਮ ਲਊ, ਪਰ ਬੜੀਆਂ ਸੋਹਣੀਆਂ ਨਾੜਾਂ ਰੱਖੂਗੀ ਹਵਾਨੇ ਦੇ ਉੱਤੇ। ਥਣ ਹੱਥੀਂ ਚੁਆਈ ਵਾਲਾ ਰਹੂਗਾ, ਨਾ ਤਾਂ ਥਣ ਲੰਬਾ ਤੇ ਨਾ ਇਹ ਥਣ ਛੋਟਾ ਰਵੇ। ਹੋਰ ਥੋੜਾ ਬਈ ਅੱਗੋਂ ਕਰਕੇ ਘੁਮਾਈ। ਸੋ ਉੱਤੋਂ ਬਿਲਕੁਲ ਸਟਰੇਟ, ਜਿਵੇਂ ਕੱਦ ਕਾਠ ਆ ਉਸ ਹਿਸਾਬ ਤੇ ਸੋਹਣੀ ਵੈੜ। ਲਿਆ ਵੀਰੇ ਵਾਪਸ। ਸੋ ਇਹ ਪਹਿਲੇ ਨੰਬਰ ਤੇ ਹਵਾਨਾ ਵੀ ਫਿਕਸ ਜਿਹਾ ਹੀ ਰੱਖਣਾ ਇਹਨੇ, ਤੁਸੀਂ ਇਧਰੋਂ ਫੇਰ ਇਹਦਾ ਹਵਾਨਾ ਦੇਖ ਲਓਗੇ। ਸੋ ਆ ਕੇ ਪਾਸ ਕਰ ਲਿਓ, ਜਿਹੜਾ ਵੀਰ ਇਹਨੂੰ ਵਧੀਆ ਸਮਝੇ, ਜਿਹਨੂੰ ਪਸੰਦ ਆਉਂਦੀ ਹੈ। ਚੰਗਾ ਰੁੱਖ ਹੈ ਵੈੜ ਦਾ। ਸੋ ਇੱਕ ਲੱਖ ਤੇ ਵੀਹ ਹਜ਼ਾਰ ਰੇਟ। ਇਹਦੇ ਨਾਲ ਜਿਹੜੀ ਵੈੜ ਖੜੀ ਹੈ ਦੋਸਤੋ, ਬੜਾ ਸੋਹਣਾ ਇਹਦਾ ਵੀ ਢਾਂਚਾ ਤੇ ਖਾਸ ਚੀਜ਼ ਆ ਵੀ ਹਵਾਨਾ ਪਿਛਾਂਹ ਨੂੰ ਵੀ ਹੈ, ਫਿਕਸ ਜਿਹਾ ਹਵਾਨਾ, ਚੰਗਾ ਸਾਈਜ਼ ਦਿਸਦਾ। ਇਹਦਾ ਥਣ ਦਾ ਸਾਈਜ਼ ਵੀ ਸੋਹਣਾ ਰਹੂਗਾ, ਮੋਟਾ ਥਣ ਰੱਖੂਗੀ। ਕੁਲਦੀਪ ਭਾਈ ਇਹ ਕਿੰਨਵਾਂ ਸੂਆ?
ਇਹ ਪਹਿਲਣ ਬਾਈ ਸੂਣਾ ਇਹਨੇ।
ਠੀਕ ਹੈ।
ਇਹ ਦੋ ਹਜੇ ਲੈ ਜੂਗੀ ਚਾਰ ਪੰਜ ਦਿਨ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਕੁਲਦੀਪ?
ਇਹ ਦੇ ਦਾਂਗੇ ਇੱਕ ਲੱਖ ਅਠਾਰਾਂ ਹਜ਼ਾਰ ਰੁਪਏ ਦੀ ਬਾਈ।
ਠੀਕ ਹੈ, ਖੋਲੀ ਬਾਈ। ਇੱਕ ਲੱਖ ਤੇ ਅਠਾਰਾਂ ਹਜ਼ਾਰ ਦੀ ਦੋਸਤੋ ਇਹ ਵੈੜ ਪਹਿਲਾ ਸੂਆ ਸੂੰਦੀ ਹੈ।
ਮੂੰਹੋਂ ਚਾਰ ਦੰਦ ਆ ਬਾਈ।
ਚਾਰ ਦੰਦ ਮੂੰਹ ਦੇ ਵਿੱਚੋਂ, ਹਜੇ ਪੰਜ ਚਾਰ ਦਿਨ ਲੈ ਸਕਦੀ ਹੈ। ਤਿਆਰੀ ਫੁੱਲ ਹੈ, ਪੂਰੀ ਨਰੋਈ। ਤੁਸੀਂ ਦੇਖੋ ਬਾਡੀ weight ਵੀ ਇਹਦਾ ਤੇ ਫਿਕਸ ਹਵਾਨਾ ਬਿਲਕੁਲ।
ਬਿੱਥੀ ਥਣਾਂ 'ਚ ਫੁੱਲ, ਚੜਾਈ ਢਾਂਚੇ ਦੀ ਪੂਰੀ, ਲੱਤਾਂ ਖੋਲ ਕੇ ਤੁਰੂਗੀ ਕਿਉਂਕਿ ਹਵਾਨਾ ਜਿੰਨਾ ਹੈਗਾ ਉਹ ਖੁੱਚਾਂ ਤੋਂ ਉੱਤੇ ਆ ਤੇ ਪੱਟ ਦੇ ਸੰਨ 'ਚ। ਬਾਈ ਪੂਛ ਫੜੀ।
ਹਜੇ ਬਾਈ ਢਿੱਲ ਵਾਹਵਾ ਪਈ ਇਹਦੇ, ਮੜੀ ਖਿੱਚ ਕੇ ਸਹੀ ਕਰੀ।
ਹਾਂ, ਸੋ ਢਿੱਲ ਹਜੇ ਪਈ ਆ ਦੋਸਤੋ। ਥਣ ਬਹੁਤ ਸੋਹਣਾ ਰੱਖੂਗੀ, ਮੋਟਾ ਥਣ ਆ, ਪੂਰੀ ਸਪੇਸ ਤੁਸੀਂ ਦੇਖ ਲਓ। ਲਿਆ ਬਾਈ। ਸੋ ਸੋਹਣੀ ਵੈੜ ਹੈ, ਇੱਕ ਲੱਖ ਤੇ ਅਠਾਰਾਂ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ। ਚੰਗਾ ਢਾਂਚਾ ਇਹਦਾ ਵੀ। ਇਹਦੇ ਨਾਲ ਇੱਕ ਹੋਰ ਗੱਭਣ ਗਾਂ ਬਾਈ, ਤਿੰਨ ਨੰਬਰ ਤੇ ਕਿੰਨਵਾਂ ਸੂਆ?
ਇਹ ਦੋ ਦੰਦ ਦਾ ਬਾਈ ਵੈੜ, ਪਹਿਲੇ ਸੂਏ ਸੂਣਾ, ਇਹਦੇ ਹਜੇ ਪੰਦਰਾਂ ਦਿਨ ਬਾਕੀ ਹੈ ਵੈੜ ਦੇ, ਚੰਗੇ ਫਾਰਮ 'ਚ ਹੀ ਲਈ ਆਪਾਂ। ਤੇ ਇਹਦੇ ਸੈਕਸਡ ਸੀਮਨ ਲੱਗਾ ਹੋਇਆ ਏ ਬੀ ਐਸ ਦਾ ਸਨੋਮੈਨ।
ਠੀਕ ਹੈ। ਕਿਹੜੇ ਬੁੱਲ ਦਾ?
ਉਹਨਾਂ ਨੇ ਮੈਨੂੰ ਫੋਟੋ ਵੀ ਮਾੜੀ ਵਿਖਾ ਦਿਓ ਤੁਸੀਂ ਵਿੱਚ, ਮੈਂ ਫੋਟੋ ਤੁਹਾਨੂੰ ਵਿਖਾ ਦਿੰਦਾ।
ਠੀਕ ਹੈ। ਸੋ ਦੋਸਤੋ ਏ ਬੀ ਐਸ ਦੇ ਸਨੋਮੈਨ ਤੋਂ ਗੱਭਣ ਤਿੰਨ ਨੰਬਰ, ਬਾਈ ਫੋਟੋ ਕੱਢੂਗਾ ਤੇ ਤੁਹਾਨੂੰ ਜ਼ਰੂਰ ਦਿਖਾ ਦਿੰਨੇ ਆ। ਸਟਰਾ ਦੀ ਫੋਟੋ ਭੇਜੀ?
ਹਾਂਜੀ, ਸਟਰਾ ਦੀ।
ਠੀਕ ਹੈ। ਸੋ ਇਹ ਸਟਰਾ ਦੀ ਫੋਟੋ ਬਾਈ ਦੱਸਦਾ ਉਹਨਾਂ ਨੇ ਭੇਜੀ ਹੈ, ਸਨੋਮੈਨ ਸਿਕਸ ਐਚ ਐਫ। ਬਾਈ ਕੀ ਰੇਟ ਰਹਿਣਾ ਕੁਲਦੀਪ ਇਹਦਾ?
ਇਹ ਦੇ ਦਾਂਗੇ ਪਚਾਨਵੇਂ ਹਜ਼ਾਰ ਰੁਪਏ ਦੀ ਬਾਈ।
ਤੋਰੀ ਬਾਈ। ਦੋ ਦੰਦ, ਪਹਿਲਾ ਸੂਆ, ਸਨੋਮੈਨ ਦਾ ਸਿਕਸੜ ਸੀਮਨ। ਜਿਵੇਂ ਇਹਦੇ ਰੰਗ 'ਚ ਵਾਈਟ ਰੰਗ ਚੰਗਾ ਤੇ ਸਨੋਮੈਨ ਵੀ ਵਾਈਟ ਰੰਗ ਦਾ ਬੁੱਲ ਹੈ। ਵੱਛੀ ਵਾਈਟ ਰੰਗ ਦੀ ਦੇਊਗੀ, ਆਸ ਇਹ ਕਰ ਸਕਦੇ ਆ, ਬਾਕੀ ਉਹ ਕੁਦਰਤ ਦੇ ਰੰਗ ਹੈ। ਹਵਾਨਾ ਫਿਕਸ ਹੀ ਪੱਟੂਗੀ, ਜਿੰਨਾ ਵੀ ਪੱਟੂ ਰਹੂਗਾ, ਅਗਲੇ ਪਾਸੋਂ ਵੀ ਸੋਹਣਾ ਹਵਾਨਾ ਤੇ ਪਿਛਾਂੋਂ ਵੀ ਚੰਗਾ। ਸੋ ਦੋ ਦੰਦ ਪਹਿਲਣ ਵੈੜ ਦੋਸਤੋ, ਪਚਾਨਵੇਂ ਹਜ਼ਾਰ ਰੇਟ। ਵੱਛੀ ਵਾਲੀ ਗਾਂ ਹੀ ਮੰਨ ਲਾਂਗੇ ਇਹਨੂੰ, ਹਾਲਾਂਕਿ ਸਿਕਸੜ ਸੀਮਨਾਂ ਚੋਂ ਵੀ ਕਈ ਵਾਰ ਵੱਛੇ ਆ ਜਾਂਦੇ ਆ, ਪਰ ਫਿਰ ਵੀ ਆਸ ਇਹੀ ਰਹਿਣੀ ਹੈ ਵੀ ਇਹਨੇ ਵੱਛੀ ਨੂੰ ਜਨਮ ਦੇਣਾ ਹੈ।
ਚੰਗੀਆਂ ਹੀ ਗਾਵਾਂ ਬੰਦਿਆਂ ਦੀਆਂ ਸੀਗੀਆਂ, ਜਿਹਨਾਂ ਪਹਿਲੇ ਫਾਰਮਰ ਤੋਂ ਲਈ ਆ ਇਹ, ਚੰਗੀਆਂ ਗਾਵਾਂ ਹੀ ਪਾਲੀਆਂ ਉਹਨਾਂ ਨੇ।
ਠੀਕ ਹੈ। ਸੋ ਸੋਹਣੀ ਵੈੜ ਆ ਦੋਸਤੋ, ਥਣ ਵੀ ਹੱਥੀ ਚੁਆਈ ਵਾਲਾ ਬਹੁਤ ਸੋਹਣਾ। ਇਹਦੇ ਨਾਲ ਇੱਕ ਜਰਸੀ ਕ੍ਰਾਸ ਕੁਲਦੀਪ ਭਾਈ ਇਹ ਕਿੰਨਵਾਂ?
ਇਹ ਵੀ ਦੋ ਦੰਦ ਹੀ ਹੈ ਬਾਈ।
ਠੀਕ ਹੈ,
ਇਹ ਐਚ ਐਫ ਦੇ ਪੇਟੋਂ ਪੈਦਾ ਹੋਈ ਹੈ, ਜਰਸੀ ਦਾ ਸੀਮਨ ਲਵਾਇਆ ਸੀ, ਉਹ ਆਪਣੇ ਬੰਦੇ ਲਿਆ ਜਿਹੜੇ ਬਾਹਮਾ ਪਿੰਡ ਤੋਂ ਲਈ ਹੈ ਇਹ।
ਠੀਕ ਹੈ, ਠੀਕ ਹੈ।
ਹਾਂਜੀ, ਇਹਦੇ ਡੈਨਮਾਰਕ ਦਾ ਬਾਈ ਪਤਾ ਨਹੀਂ ਤਾਂ ਇੱਕੀ ਜ਼ੀਰੋ ਕੁਛ ਦੱਸਦੇ ਸੀਗੇ, ਮੇਰੇ ਯਾਦ ਨਹੀਂਗਾ।
ਹੁਣ ਅੱਗੇ ਇਹਦੇ ਸੀਮਨ ਕੁਛ ਹੈ ਧਿਆਨ ਚ?
ਮੈਂ ਉਹਨਾਂ ਨੂੰ ਪੁੱਛ ਕੇ ਕੋਈ ਨਹੀਂ, ਜਦੋਂ ਵੀ ਸੌਦਾ ਹੋਊਗਾ ਮੈਂ ਫੋਨ 'ਤੇ ਸਾਰਾ ਜਿਹੜਾ ਕਲੀਅਰ ਹੋਇਆ ਉਹ ਦੱਸਾਂਗੇ।
ਠੀਕ ਹੈ, ਠੀਕ ਹੈ।
ਹੈ ਡੈਨਮਾਰਕ ਦਾ ਲੱਗਿਆ ਜਰਸੀ ਦਾ ਇਹਦੇ।
ਕਿੰਨੇ ਦਿਨ ਲੈਂਦੀ ਸੂਣ ਚ?
ਇਹ ਤੇਰਾਂ ਚੌਦਾਂ ਦਿਨ ਬਾਈ ਇਹ ਵੀ ਲੈ ਜੂਗੀ।
ਇਹਦਾ ਰੇਟ ਕੀ ਰਹਿਣਾ?
ਇਹ ਰੇਟ ਆਪਾਂ ਦੇ ਦਾਂਗੇ, ਬਸ ਲੈਣ ਦੇਣ ਵਾਲੇ ਹੋਊਗਾ ਤਰਾਸੀ ਹਜ਼ਾਰ ਰੁਪਈਆ ਜੀ।
ਠੀਕ ਹੈ, ਖੋਲੀ ਬਈ। ਤਰਾਸੀ ਹਜ਼ਾਰ ਚ ਵੈੜ ਦੋਸਤੋ, ਜਰਸੀ ਐਚ ਐਫ ਦੇ ਨਾਲ ਕ੍ਰਾਸ, ਜਰਸੀ ਦਾ ਹੀ ਸੀਮਨ ਬਾਈ ਕਹਿੰਦਾ ਵੀ ਅੱਗੇ ਲੱਗਾ, ਇਹਦਾ ਵੀ ਹਵਾਨਾ ਫਿਕਸ ਹੈ, ਇਹ ਵੀ ਸੋਹਣੇ ਢਾਂਚੇ ਦੀ ਹੈ। ਤਰਾਸੀ ਹਜ਼ਾਰ ਚ ਚੰਗਾ ਹਵਾਨਾ ਬਣਾਊਗੀ। ਘੁਮਾ ਦੇ ਮਾੜਾ ਅੱਗੋਂ ਕਰਕੇ ਘੁਮਾ ਦੇ ਭਾਵੇਂ।
ਇਹਦਾ ਹਵਾਨਾ ਇਹਦੋਂ ਜ਼ਿਆਦਾ ਬਾਈ ਲਾਇਆ ਹੋਇਆ ਸੀਗਾ, ਗੱਡੀ ਤੇ ਚੜ੍ਹ ਕੇ ਨਾ ਥੋੜ੍ਹਾ ਜਿਹਾ ਚੱਕ ਗਈ, ਉਹਨਾਂ ਦੇ ਘਰੋਂ ਜਦੋਂ ਲਈ ਆ ਉਦੋਂ ਜ਼ਿਆਦਾ ਸੀ ਹਵਾਨਾ।
ਅੱਛਾ, ਠੀਕ ਹੈ। ਸੋ ਦੋਸਤੋ ਇਹ ਵਹੀਕਲ ਤੇ ਚੜ੍ਹ ਕੇ ਕਈ ਵਾਰ ਪਸ਼ੂ ਜਿਹੜਾ ਉਹ ਹਵਾਨਾ ਇੱਕ ਵਾਰ ਮੋੜ ਜਾਂਦਾ, ਦੁਬਾਰਾ ਫੇਰ ਇਹਨੇ ਇੱਕ ਦੋ ਦਿਨਾਂ ਚ ਉਸੇ ਰੁੱਖ 'ਚ ਆ ਜਾਣਾ। ਸੋ ਜਿਹਨੂੰ ਪਸੰਦ ਆਵੇ ਤਾਂ ਤਰਾਸੀ ਹਜ਼ਾਰ 'ਚ ਇੱਕ ਸੋਹਣੀ ਵੈੜ ਤੁਹਾਨੂੰ ਮਿਲੂਗੀ। ਇਹਦੇ ਨਾਲ ਇੱਕ ਹੋਰ ਵੈੜ ਕੁਲਦੀਪ ਭਾਈ ਜਿਹੜੀ, ਠੀਕ ਹੈ, ਕਿੰਨਾ ਚਿਰ ਲੈ ਜੂਗੀ ਹਜੇ ਸੂਣ 'ਚ ਇਹ?
ਉਹ ਵੀ ਬਾਈ ਦੋ ਦੰਦ ਹੀ ਹੈ ਵੈੜ। ਹਾਂਜੀ, ਉਹ ਵੀ ਦਸ ਦਿਨ ਲੈ ਜੂ ਬਾਈ।
ਇਹਦਾ ਰੇਟ ਕੀ ਰਹਿਣਾ ਕੁਲਦੀਪ?
ਇਹ ਰੇਟ ਆਪਾਂ ਅੱਸੀ ਦੇ ਦਾਂਗੇ ਪੂਰੇ ਦੀ ਜੀ।
ਠੀਕ ਹੈ, ਖੋਲੀ ਬਾਈ। ਅੱਸੀ ਹਜ਼ਾਰ 'ਚ ਦੋਸਤੋ ਦੋ ਦੰਦ, ਦਸ ਦਿਨ ਹਜੇ ਲੈਂਦੀ ਹੈ।
ਇਦਾਂ ਦੇ ਸੌਦੇ ਅੱਜ ਵੀ ਜੇ ਤੁਸੀਂ ਕੁਛ ਦਿਨ ਸਾਂਭ ਲਓਗੇ ਤੇ ਹੋ ਸਕਦਾ ਦੋ ਚਾਰ ਰੁਪਏ ਤੁਹਾਨੂੰ ਨਾਲ ਰਲਾ ਵੀ ਦੇਣ ਜੇ ਤੁਸੀਂ ਵੇਚਣੇ ਹੋਣ ਤਾਂ।
ਹਾਂ ਬਾਈ, ਦੇਣ ਵਾਲੀਆਂ ਹੀ ਆ ਵਹਿੜਾਂ, ਸੋਹਣੀਆਂ ਸੁਨੱਖੀਆਂ।
ਸੋ ਇਹ ਵੈੜ ਵੀ ਦੇਖੋ ਤੁਸੀਂ, ਇਹਦਾ ਵੀ ਵਜਨ ਕਾਫੀ ਚੰਗਾ ਦਿਸਦਾ। ਇਹ ਅੱਸੀ ਹਜ਼ਾਰ ਦੀ ਮਿਲੂਗੀ ਤੁਹਾਨੂੰ। ਵੇਖੋ ਹਵਾਨਾ ਫਿਕਸ ਰੱਖੂਗੀ ਇਹ ਵੀ ਦੋਸਤੋ, ਜਿੰਨਾ ਵੀ ਬਣਾਊਗੀ। ਕਮਾ ਲਿਆ ਬਾਈ, ਸਟਰਕਚਰ ਇਹਦਾ ਵੀ ਸੋਹਣਾ। ਸੋ ਇਹ ਅੱਸੀ ਹਜ਼ਾਰ ਦੀ ਜਿਹਨੂੰ ਜੱਚਦੀ ਹੈ ਤਾਂ ਕਾਲ ਕਰ ਲਓ ਜੇ। ਲਾਸਟ ਉੱਤੇ ਗੱਭਣਾਂ ਦੇ ਵਿੱਚੋਂ ਇਹ ਤੁਹਾਨੂੰ ਦਿਖਾ ਕੇ ਫਿਰ ਇੱਕ ਤੋਕੜ ਗੱਭਣ ਗਾਂ ਖੜੀ ਹੈ ਬਾਈ ਕੋਲ, ਉਹ ਵੀ ਤੁਹਾਨੂੰ ਦਿਖਾਊਂਗਾ। ਕੁਲਦੀਪ ਬਾਈ, ਜਿਹੜੀ ਲਾਸਟ ਤੇ ਛੇ ਨੰਬਰ ਤੇ ਕਿੰਨੇ ਕੁ ਦਿਨ ਲਊਗੀ,
ਇਹ ਦੂਜਾ ਸੂਆ ਸੂੰਦੀ ਹੈ ਬਾਈ, ਇਹ ਲੈ ਜੂਗੀ ਹਫਤਾ ਮੇਰੇ ਹਿਸਾਬ 'ਚ ਹਜੇ ਹੋਰ।
ਕੀ ਰੇਟ ਰਹਿਣਾ ਇਹਦਾ ਕੁਲਦੀਪ?
ਬਾਕੀ ਸੀਲ ਸਾਊ ਬਹੁਤ ਆ। ਇਹ ਆਪਾਂ ਬਸ ਲੈਣ ਦੇਣ ਵਾਲਾ ਸਤਵੰਜਾ ਹਜ਼ਾਰ ਰੁਪਏ ਦੇ ਦਾਂਗੇ। ਇਹ ਜਰਸੀ ਤੇ ਐਚ ਐਫ ਦਾ ਕ੍ਰਾਸ ਆ, ਰੰਗ ਸਾਰੇ ਜਰਸੀ ਵਾਲੀ ਆ।
ਠੀਕ ਹੈ, ਓਕੇ, ਲਿਆਈ ਬਈ। ਸੋ ਦੋਸਤੋ ਇਹ ਸਤਵੰਜਾ ਹਜ਼ਾਰ ਦੀ ਗਾਂ ਮਿਲੂਗੀ, ਦੂਜਾ ਸੂਆ ਸੂੰਦੀ ਹੈ। ਗਰਮੀ ਦੀ ਰੁੱਤ 'ਚ ਦਹੀਂ ਲੱਸੀ ਸੋਹਣੀ ਪਿਆਉਂਦੀ ਰਹੂਗੀ ਤੁਹਾਨੂੰ। ਬਾਕੀ ਆ ਕੇ ਦੇਖ ਲਿਓ, ਹਵਾਨਾ ਸੋਹਣਾ।
ਬਾਕੀ ਪਹਿਲਾਂ ਨੇ ਚੌਦਾਂ ਕਿਲੋ ਦੁੱਧ ਵੀ ਬਾਈ ਦੱਸ ਦੇ ਦਿੱਤਾ ਇਹਨੇ, ਸੀਲ ਸੂਲ ਬਹੁਤ ਆ।
ਠੀਕ ਹੈ, ਲਿਆ ਬਈ ਮੋੜ। ਸੋ ਦੂਜਾ ਸੂਆ ਸਤਵੰਜਾ ਹਜ਼ਾਰ ਦੀ ਇਹ ਗਾਂ, ਹਜੇ ਦਿਨ ਲੈਂਦੀ ਹੈ ਸੂਣ ਦੇ ਵਿੱਚ। ਸੋ ਇਹ ਜਿਹੜੇ ਨਗ ਦੋਸਤੋ ਛੇ ਬਾਹਰ ਬੱਧੇ ਸੀਗੇ ਉਹ ਤੁਹਾਨੂੰ ਦਿਖਾਏ ਆ। ਇੱਕ ਤੋਕੜ ਗੱਭਣ ਗਾਂ ਖੜੀ ਹੈ ਬਾਈ ਕੋਲ। ਕੁਲਦੀਪ ਭਾਈ, ਇਹ ਕਿੰਨੇ ਚਿਰ ਦੀ ਗੱਭਣ ਗਾਂ?
ਇਹ ਇੱਕ ਫਰਵਰੀ ਨੂੰ ਬਾਈ ਛੇ ਮਹੀਨੇ ਕੰਪਲੀਟ ਹੋ ਜਾਣਗੇ ਇਹਨੂੰ।
ਠੀਕ ਹੈ,
ਹਾਂ, ਤੇ ਨੌ ਕਿਲੋ ਦੁੱਧ ਆ ਇਹਦੇ ਥੱਲੇ।
ਠੀਕ ਹੈ, ਠੀਕ ਹੈ। ਕੀ ਰੇਟ 'ਚ ਦੇਵਾਂਗੇ ਕੁਲਦੀਪ ਭਾਈ
ਇਹ ਰੇਟ ਬਾਹਰ ਲੈਣ ਦੇਣ ਵਾਲੇ ਚਾਲੀ ਹਜ਼ਾਰ ਰੁਪਏ ਹੀ ਦੇ ਦਾਂਗੇ ਬਾਈ ਇਹ। ਤੇ ਬਾਕੀ ਜੇ ਤਿਆਰ ਕਰਕੇ ਆਪਾਂ ਨੂੰ ਕੋਈ ਦੇਊਗਾ, ਆਪਾਂ ਪੈਂਹਠ ਹਜ਼ਾਰ ਰੁਪਏ ਦੀ ਵਾਪਸ ਲੈ ਲਾਂਗੇ।
ਇਹਦਾ? ਠੀਕ ਹੈ,
ਹਾਂ, ਇਹ ਮੈਂ ਹੀ ਦਿੱਤੀ ਸੀ, ਪਹਿਲੇ ਸੂਏ ਦਿੱਤੀ ਬੰਦਿਆਂ ਨੂੰ, ਤੇ ਉਹਨਾਂ ਤੋਂ ਲਈ ਆ ਇੱਕ ਇਹ ਤੇ ਇੱਕ ਉਹ ਵੈੜ ਜਿਹੜੀ ਤੁਹਾਨੂੰ ਦੱਸਿਆ ਵੀ ਜਰਸੀ ਦਾ ਜਿਹਦੇ ਲੱਗਿਆ ਹੋਇਆ ਸੀਮਨ, ਇਹ ਇੱਕੋ ਘਰੋਂ ਹੀ ਆਈਆਂ।
ਠੀਕ ਹੈ, ਓਕੇ ਓਕੇ, ਠੀਕ ਹੈ। ਥੋੜਾ ਹੁਣ ਇਦਾਂ ਲੱਗਦਾ ਜਿਵੇਂ ਸਾਈਡ ਦਿਖਾਉਂਦੀ ਹੁੰਦੀ।
ਬਾਕੀ ਬਈ ਇੱਥੇ ਜਾ ਕੇ ਨਾ ਕਈ ਕਰ ਜਾਂਦੀਆਂ ਹੁੰਦੀਆਂ ਸਾਈਡ, ਤੂੰ ਸੂਣ ਵੇਲੇ ਬਰਾਬਰ ਸਹੀ ਕਰ ਜੂ।
ਠੀਕ ਹੈ,
ਤਾਂ ਹੀ ਮੈਂ ਇਹੀ ਗੱਲ ਤਾਂ ਹੀ ਗੱਲ ਇਹ ਕਹੀ ਆ ਵੀ ਆਪਾਂ ਵਾਪਸ ਲੈ ਲਾਂਗੇ ਪੈਂਹਠ ਹਜ਼ਾਰ ਰੁਪਏ ਲੈ ਲਾਂਗੇ।
ਪੈਂਹਠ ਹਜ਼ਾਰ ਦੀ ਵਾਪਸ ਲੈ ਲਾਂਗੇ, ਹੁਣ ਇਹਦਾ ਰੇਟ ਚਾਲੀ ਹਜ਼ਾਰ।
ਹਾਂਜੀ,
ਸੋ ਦੋਸਤੋ ਇਹ ਇਹਨੂੰ ਸੱਤਵਾਂ ਮਹੀਨਾ ਲੱਗ ਜਾਣਾ ਇੱਕ ਫਰਵਰੀ ਤੋਂ, ਛੇਆਂ ਦੀ ਕੰਪਲੀਟ ਹੋ ਜੂਗੀ। ਤੁਸੀਂ ਡੇਢ ਕੁ ਮਹੀਨਾ ਦੁੱਧ ਵੀ ਪੀ ਸਕਦੇ ਹੋ ਤੇ ਉਦੋਂ ਬਾਅਦ ਚ ਚਾਲੀ ਦੇ ਹਿਸਾਬ ਤੇ ਤੁਹਾਡਾ ਸੌਦਾ ਹੋਊਗਾ ਤੇ ਪੈਂਹਠ ਦੀ ਬਾਈ ਕਹਿੰਦਾ ਮੈਂ ਤਿਆਰ ਵੀ ਵਾਪਸ ਲੈਣਾ,
ਪੰਦਰਾਂ ਦਿਨ ਪਹਿਲਾਂ ਆਪਾਂ ਸੂਣ ਤੋਂ ਪੰਦਰਾਂ ਦਿਨ ਪਹਿਲਾਂ ਲੈ ਲਾਂਗੇ।
ਪੰਦਰਾਂ ਦਿਨ ਪਹਿਲਾਂ ਪੈਂਹਠ ਹਜ਼ਾਰ ਦੀ ਲੈ ਲਾਂਗੇ।
ਹਾਂਜੀ ਹਾਂਜੀ।
ਸੋ ਤੁਸੀਂ ਦੁੱਧ ਪੀਓ, ਨਾਲ ਇਹਨੂੰ ਸਾਂਭੀ ਚੱਲਿਓ ਤੇ ਪੰਦਰਾਂ ਦਿਨ ਪਹਿਲਾਂ ਬਾਈ ਕਹਿੰਦਾ ਮੈਂ ਖਰੀਦ ਵੀ ਲਊਂਗਾ। ਸੋ ਅੱਜ ਦੀ ਵੀਡੀਓ ਦੇ ਇਹ ਪਸ਼ੂ ਦੋਸਤੋ ਬਾਈ ਕੋਲ ਵਿਕਾਊ ਸੀਗੇ, ਜਿਹਦੇ ਚੋਂ ਸੱਤ ਨਗ ਟੋਟਲ ਹੁਣ ਹੋਏ ਗਏ ਆ। ਤੁਸੀਂ ਆ ਕੇ ਦੇਖ ਲਿਓ ਜਿਹੜਾ ਪਸ਼ੂ ਤੁਹਾਨੂੰ ਚਾਹੀਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।